13-0 ਦਾ ਜਿਹੜਾ ਨਾਅਰਾ ਦਿੱਤਾ ਭਗਵੰਤ ਸਿੰਘ ਮਾਨ ਉਹਨਾਂ ਨੇ, ਕਿਵੇਂ ਲੱਗਦਾ? ਵਿਰੋਧੀ ਕਹਿੰਦੇ ਆ 0-13 ਹੋਊਗਾ, 13-0 ਨਹੀਂ।
ਜਿਹੜੇ ਵਿਰੋਧੀ ਆ ਤਾਂ ਗੱਲਾਂ ਕਰਦੇ ਨੇ, ਇਹਨਾਂ ਨਾਲ ਉਹ ਹੋਣੀ ਹੈ ਜਿਹੜੀ 22 ਚ ਹੋਈ ਹੈ। ਤੇ ਅਮਰ ਸਿੰਘ ਜੀ ਇੱਥੇ 5 ਸਾਲ ਦੇ ਵਿੱਚ ਕਦੇ ਵੀ ਇੱਥੇ ਆਏ ਨਹੀਂ ਗੇ ਤੇ ਕਦੇ ਆਏ ਨਹੀਂ ਇੱਥੇ। ਤੇ ਅੱਜ ਮੈਂ ਜੇ ਗੱਲ ਕਰਾਂ, ਮੈਂ ਘੱਟੋ ਘੱਟ 600 ਪਿੰਡਾਂ 'ਚ ਮੈਂ ਜਾਇਆ ਆ।
ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਜੀਪੀ ਸਾਹਿਬ, ਅੱਜ ਤੁਹਾਡੇ ਰੋਡ ਸ਼ੋਅ ਨੂੰ ਹੁੰਗਾਰਾ ਦੇਣ ਦੇ ਲਈ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਇੱਥੇ?
ਅੱਜ ਪੂਰਾ ਮਾਹੌਲ ਜਿਵੇਂ ਸਮਰਾਲਾ 'ਚ ਹੈ, ਪੂਰਾ ਮਾਹੌਲ ਅੱਜ ਪੰਜਾਬ 'ਚ ਬਣ ਚੁੱਕਿਆ ਆਮ ਆਦਮੀ ਪਾਰਟੀ ਦਾ। ਅੱਜ ਜਿਵੇਂ ਭਗਵੰਤ ਮਾਨ ਜੀ ਨੇ ਕੰਮ ਕੀਤੇ ਹੈ 2 ਸਾਲ ਦੇ ਵਿੱਚ, ਅੱਜ ਲੋਕੀ ਭਗਵੰਤ ਮਾਨ ਜੀ ਲੋਕੀ, ਕਿਉਂਕਿ ਸਹੀ ਮਾਇਨੇ ਜੋ ਐਜੂਕੇਸ਼ਨ ਤੇ ਕੰਮ ਕੀਤਾ, ਜੋ ਹੈਲਥ ਤੇ ਕੀਤਾ, ਜਾਂ ਕਿਉਂਕਿ ਜਿਹੜੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲ ਰਿਹਾ, ਅੱਜ ਉਹਨੂੰ ਪਾਣੀ ਮਿਲ ਰਿਹਾ, ਜਿਹਨੂੰ ਬਿਜਲੀ ਨਹੀਂ ਮਿਲੀ, ਬਿਜਲੀ ਮਿਲ ਰਹੀ। ਇਹ ਪਹਿਲਾ ਮੁੱਖ ਮੰਤਰੀ ਹੈ ਜਿਨ੍ਹਾਂ ਨੂੰ ਲੋਕੀ ਪਸੰਦ ਕਰਦੇ ਆ, ਕਿਉਂਕਿ ਸਹੀ ਮਾਇਨੇ 'ਚ ਗਰਾਸ ਰੂਟ ਤੇ ਤੁਰਿਆ, ਸਾਰਾ ਕੁਝ ਜਾਣਦੇ ਆ। ਅੱਜ ਸਾਨੂੰ ਪੂਰੀ ਆਸ ਹੈ 13 ਦੇ 13 ਸੀਟਾਂ ਆਪਾਂ ਜਿੱਤਾਂਗੇ, ਕਿਉਂਕਿ ਲੋਕੀ ਚਾਹੇ ਮੁਸਲਿਮ ਭਾਈਚਾਰਾ, ਚਾਹੇ ਜੱਟ ਹੈ, ਚਾਹੇ ਜਿਹੜੇ ਮਰਜ਼ੀ ਕੌਮਾਂ ਨੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਅੱਜ ਭਗਵੰਤ ਮਾਨ ਜੀ ਦੀ ਸਪੋਰਟ ਕਰ ਰਹੇ ਆ। ਅੱਜ ਲੋਕ ਕਹਿ ਰਹੇ ਵੀ ਸਾਨੂੰ ਪਹਿਲੀ ਵਾਰ ਮੁੱਖ ਮੰਤਰੀ ਮਿਲਿਆ ਜਿਹੜਾ ਸਾਡੇ ਕੰਮ ਕਰਨ ਵਾਲਾ।
ਕੀ ਲੱਗਦਾ ਕਿੰਨੀ ਕੁ ਲੀਡ ਦੇ ਨਾਲ ਹਲਕਾ ਲੋਕ ਸਭਾ ਫਤਿਹਗੜ੍ਹ ਦੀ ਸੀਟ ਉਹਨਾਂ ਦੀ ਝੋਲੀ ਪਾਉਂਗੇ ਭਗਵੰਤ ਮਾਨ?
ਘੱਟੋ ਘੱਟ ਲੱਖ ਤੇ 1.5 ਲੱਖ ਦੀ ਲੀਡ।
ਤੇ 13-0 ਦਾ ਜਿਹੜਾ ਨਾਅਰਾ ਦਿੱਤਾ ਭਗਵੰਤ ਸਿੰਘ ਮਾਨ ਉਹਨਾਂ ਨੇ, ਕਿਵੇਂ ਲੱਗਦਾ? ਵਿਰੋਧੀ ਕਹਿੰਦੇ ਆ 0-13 ਹੋਊਗਾ, 13-0 ਨਹੀਂ।
ਜਿਹੜੇ ਵਿਰੋਧੀ ਆ ਤਾਂ ਗੱਲਾਂ ਕਰਦੇ ਨੇ, ਇਹਨਾਂ ਨਾਲ ਉਹ ਹੋਣੀ ਹੈ ਜਿਹੜੀ 22 ਚ ਹੋਈ ਹੈ।
ਅਮਰ ਸਿੰਘ ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਐਂਟੀ ਖੜੇ ਨੇ ਇਸ ਟਾਈਮ, ਕਾਂਗਰਸ ਦੇ ਪਹਿਲਾਂ ਸਾਂਸਦ ਵੀ ਰਹਿ ਚੁੱਕੇ ਨੇ ਉਹ 5 ਸਾਲ ਇੱਥੇ।
ਕਿਉਂਕਿ ਅਮਰ ਸਿੰਘ ਜੀ ਇੱਥੇ 5 ਸਾਲ ਦੇ ਵਿੱਚ ਕਦੇ ਵੀ ਇੱਥੇ ਆਏ ਨਹੀਂ ਗੇ ਤੇ ਕਦੇ ਆਏ ਨਹੀਂ ਇੱਥੇ। ਤੇ ਅੱਜ ਮੈਂ ਜੇ ਗੱਲ ਕਰਾਂ, ਮੈਂ ਘੱਟੋ ਘੱਟ 600 ਪਿੰਡਾਂ 'ਚ ਮੈਂ ਜਾਇਆ ਆ, ਜਦੋਂ ਦਿਨ ਸਾਢੇ ਤਿੰਨ 600 ਦਿਨ 'ਚ ਆਇਆ। ਤੇ ਆਉਣ ਵਾਲੇ ਦਿਨ ਪਰਮਾਤਮਾ ਸੁੱਖ ਰੱਖੇ, ਜਿੱਤਾਂਗੇ, ਜਿੱਤ ਕੇ ਸਾਰੇ ਪਿੰਡਾਂ 'ਚ ਡੋਰ ਟੂ ਡੋਰ ਵੀ ਜਾਵਾਂਗੇ, ਘਰਾਂ ਜਾਵਾਂਗੇ।
ਧੰਨਵਾਦ ਜੀ। ਤਾਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮਾਛੀਵਾੜਾ ਸਾਹਿਬ ਤੋਂ ਮੋਹਿਤ ਕੁੰਦਰਾ ਸਾਡੇ ਨਾਲ ਮੌਜੂਦ ਨੇ। ਇੱਕ ਵੱਡਾ ਕਾਫਲਾ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਜਿਹੜਾ ਰੋਡ ਸ਼ੋਅ ਨਿਕਲਣ ਜਾ ਰਿਹਾ ਹੈ ਸਮਰਾਲੇ ਦੇ ਵਿੱਚ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿੰਨਾ ਕੁ ਇਕੱਠ ਹੈ ਅੱਜ ਇਸ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਤੁਸੀਂ ਆਪ ਦੇਖ ਸਕਦੇ ਹੋ ਵੀ ਤਕਰੀਬਨ ਮੇਰਾ ਖਿਆਲ 3 ਵਜੇ ਤੋਂ ਲੋਕ ਇਸੇ ਤਰ੍ਹਾਂ ਉਡੀਕ ਕਰ ਰਹੇ ਨੇ ਵੀ ਕਦੋਂ ਉਹਨਾਂ ਦਾ ਮਹਿਬੂਬ ਨੇਤਾ ਆਊਗਾ ਔਰ ਕਦੋਂ ਉਹਨੂੰ ਉਹ ਮਿਲਣਗੇ, ਕਿਉਂਕਿ ਇਹ ਬਹੁਤ ਹੀ ਵੱਡੀ ਗੱਲ ਆ ਕਿ ਵੋਟਾਂ ਦੇ ਵਿੱਚ ਉਹਨਾਂ ਨੇ ਇਸ ਸਾਨੂੰ ਸਮਾਂ ਦਿੱਤਾ, ਕਿਉਂਕਿ ਲੋਕਾਂ ਦੀ ਕਾਫੀ ਚਿਰ ਤੋਂ ਇਹ ਮੰਗ ਵੀ ਸੀ ਕਿ ਜਿਵੇਂ ਬਾਕੀ ਉਹ ਹਲਕਿਆਂ ਜਾ ਰਹੇ ਨੇ, ਉਰੇ ਵੀ ਆਉਣ। ਤਾਂ ਸਾਡੇ ਤੁਸੀਂ ਦੇਖ ਸਕਦੇ ਹੋ, ਸਾਰੇ ਜੁਝਾਰੂ ਵਰਕਰ ਡਟੇ ਹੋਏ ਨੇ।
ਜਿਵੇਂ ਭਗਵੰਤ ਸਿੰਘ ਮਾਨ ਉਹਨਾਂ ਨੇ 13-0 ਦਾ ਨਾਅਰਾ ਦਿੱਤਾ ਹੈ ਕਿ ਪੰਜਾਬ ਦੇ ਵਿੱਚ 13-0 ਹੋਣ ਵਾਲਾ ਪੂਰੇ ਦੇ ਜੇ ਗੱਲ ਕਰੀਏ, ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਉਹ ਗਲਤ ਬੋਲ ਰਹੇ ਨੇ, 13-0 ਨਹੀਂ 0-13 ਹੋਣਾ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਜੇ ਆਪਣੇ ਹਲਕੇ ਦੀ ਗੱਲ ਕਰੀਏ ਤਾਂ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਤੇ ਅਮਰ ਸਿੰਘ ਸ਼ਕਲ ਦਿਖਾਓ ਯਾਤਰਾ ਕੱਢ ਰਿਹਾ, ਤੇ ਤੁਸੀਂ ਆਪ ਦੇਖ ਲਓ ਕਿ ਜੇ ਡੱਕਾ ਤੋੜਿਆ ਹੁੰਦਾ ਤਾਂ ਫਿਰ ਸ਼ਾਇਦ ਅੱਜ ਮੁਕਾਬਲਾ ਵਾਕਈ 0-13 ਵਾਲਾ ਹੁੰਦਾ, ਪਰ ਹੁਣ ਤਾਂ ਐਤਕੀ 13 ਝਾੜੂ ਹੀ ਲੈ ਕੇ ਜਾਊ।
ਕੀ ਲੱਗਦਾ ਗੁਰਪ੍ਰੀਤ ਸਿੰਘ ਜੀਪੀ ਹੋਣੀ ਇਸ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਿੰਨੀ ਕੁ ਲੀਡ ਦੇ ਨਾਲ ਜੇਤੂ ਰਹਿਣਗੇ ਇਸ ਚੋਣਾਂ ਦੇ?
ਜੋ ਲੋਕਾਂ ਦਾ ਇਕੱਠ ਦੱਸ ਰਿਹਾ ਤਾਂ ਮੇਰੇ ਖਿਆਲ ਦੇ ਵਿੱਚ 13 ਸੀਟਾਂ ਦੇ ਵਿੱਚੋਂ ਸਭ ਤੋਂ ਵੱਧ ਲੀਡ ਗੁਰਪ੍ਰੀਤ ਸਿੰਘ ਜੀਪੀ ਦੀ ਹੋਊਗੀ ਪੰਜਾਬ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।